ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਖਰ ਦੇ ਵਿੱਚ। ਖੋਖਰ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਮਿੱਤਰੋ, ਤੇ ਹਰੀਕੇ ਕਲਾਂ ਤੋਂ ਸਿੱਧੀ ਸੜਕ ਖੋਖਰ ਪਿੰਡ ਦੇ ਵਿੱਚ ਆਉਂਦੀ ਹੈ। 6 ਕਿਲੋਮੀਟਰ ਦੀ ਦੂਰੀ ਪੈਂਦੀ ਹੈ ਖੋਖਰ ਪਿੰਡ ਨੂੰ ਹਰੀਕੇ ਕਲਾਂ ਪਿੰਡ ਤੋਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਮਿੱਤਰੋ, ਤੇ ਬਾਈ ਤੋਕੜਾਂ ਗੱਭਣਾਂ ਮਹੀਆਂ ਲੈ ਕੇ ਤਿਆਰ ਕਰਦਾ ਵਾ। ਜਿਹੜਾ ਭਰਾ ਤੋਕੜਾਂ ਗੱਭਣਾਂ ਮਹੀਆਂ ਲੈ ਕੇ ਤਿਆਰ ਕਰਦਾ, ਮੇਰੇ ਹਿਸਾਬ ਦੇ ਨਾਲ ਤਾਂ 10 ਕਿੱਲੇ ਪੈਲੀ ਠੇਕੇ ਰੱਖਣ ਦੇ ਨਾਲੋਂ ਲਾਹੇਵੰਦ ਰਹਿ ਜਾਂਦਾ ਵਾ। ਸੋ ਅੱਜ ਦੋ ਮੱਝਾਂ ਬਾਈ ਦੇ ਕੋਲੇ ਵਿਕਾਊ ਇਸ ਟਾਈਮ ਮਿੱਤਰੋ, ਦੋਵੇਂ ਮੱਝਾਂ ਤਿਆਰੀ ਦੇ ਵਿੱਚ ਬਿਲਕੁਲ ਮੁਕੰਮਲ ਆ। ਕਿੰਨੇ ਕਿੰਨੇ ਦਿਨਾਂ ਦੀਆਂ ਕੱਚੀਆਂ, ਕੀ ਇਹਨਾਂ ਦੀ ਮੁੱਢਲੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਮਹਾਰਾਜ?
ਠੀਕ ਠਾਕ ਮਹਾਰਾਜ, ਵਧੀਆ ਜੀ, ਵਧੀਆ, ਕਿਰਪਾ ਬਾਬੇ ਨਾਨਕ ਦੀ।
ਸਿਹਤਾਂ ਦੇ ਪਰਿਵਾਰ ਦੀ? ਚਲੋ ਸ਼ੁਕਰ ਆ ਬਾਈ। ਨਾਮ ਦੱਸ ਦਈਏ ਕਿਹੜਾ ਜੀ?
ਹਾਂਜੀ, ਜਗਸੀਰ ਸਿੰਘ ਜੀ, ਸਨ of Gurmel Singh ji.
ਠੀਕ ਹੈ, ਘਰ ਆਪਣਾ ਕਿੱਥੇ ਕੁ ਆ ਗਿਆ ਵੀਰੇ?
ਆਪਣਾ ਹੀ ਸਰਾਇ ਨਗਲਾ ਅੱਡੇ ਤੇ ਹੈ ਜੀ।
ਸਰਾਏ ਨਾਗਾ ਵਾਲੇ ਅੱਡੇ ਤੇ।
ਹਾਂਜੀ ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ, ਮੈਂ ਮਈਆਂ ਵੇਚਣੀਆਂ ਦੋ ਹਨਾ, ਤੇ ਜਿਹੜੀ ਪਹਿਲੇ ਨੰਬਰ ਤੇ ਤੇਰੇ ਮੈਂਹ ਮਗਰ ਖੜੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ ਬਾਈ ਜੀ। ਇਹ ਜੀ ਮੱਝ ਇਹ ਅਸੀਂ ਤੋਕੜ ਗੱਭਣ ਲਈ ਹੈ ਜੀ।
ਠੀਕ ਹੈ ਵੀਰੇ।
ਇਹ ਮੱਝ ਮੰਨ ਲਓ ਕਿ 6-7 ਕਿਲੋ ਦੁੱਧ ਅਸੀਂ ਗੱਭਣ ਤੋਕੜ ਜਦੋਂ ਲਿਆਂਦੀ, ਤੋਕੜ ਗੱਭਣ ਜੀ, 7 ਕਿਲੋ ਦੁੱਧ ਚੋਇਆ ਥੱਲੇ ਜੀ।
ਠੀਕ ਹੈ ਵੀਰੇ। ਠੀਕ ਹੈ ਵੱਡੇ ਬਾਈ।
ਚਵਾਈ ਚੂਈ ਦੀ ਪੂਰੀ ਸੈੱਟ ਆ ਜੀ, ਵਧੀਆ ਦੁੱਧ ਆ ਜੀ।
ਠੀਕ ਹੈ ਵੀਰੇ। ਤੇ ਦੁੱਧ ਤਾਂ ਵੀਰੇ ਦੇ ਦੂਗੀ ਮੈਂਹ 13-14 ਕਿਲੋ ਯਾਰ, ਮੈਂਹ ਦੁੱਧ ਵਾਲੀ ਆ।
ਤੇ ਹਾਂਜੀ ਹਾਂਜੀ, ਦੁੱਧ ਦੇ ਦੂਗੀ ਜੀ। ਦੁੱਧ ਆਏ ਆ ਜੀ, ਮੱਝ ਝੋਲੀ ਝਾਲੀ ਮੱਝ ਦੀ ਠੀਕ ਹੈ ਜੀ।
ਹਾਂ, ਚਲੋ ਚੰਗੀ ਆ ਵੀਰੇ ਹਨਾ।
ਹਾਂ, ਚੰਗੀ ਸਾਫ ਆ ਮੱਝ।
ਹਾਂ ਹਾਂ ਜੀ, ਬਿਲਕੁਲ ਜੀ।
ਤੇ ਬਾਕੀ ਗੱਲ ਤਾਂ ਉਹ ਹੈ ਵੀ ਆਪਾਂ ਐਵੇਂ ਝੂਠ ਮਾਰ ਕੇ ਕੀ ਲੈਣਾ ਜੀ, ਦੁੱਧ ਤਾਂ ਦੇਣਾ ਪਾਏ ਨਾ ਜੀ।
ਜੀ ਬਿਲਕੁਲ ਭਾਈ ਨਾ ਸੇਵਾ ਤੇ ਡਿਪੈਂਡ ਆ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂ। ਅੱਛਾ ਬਾਈ, ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਰੇਟ ਜੀ ਜਾਇਜ਼ ਹੈ ਜੀ, 1,55 ਮੰਗਦੇ ਆ ਜੀ ਇਹਦਾ।
ਠੀਕ ਹੈ, ਲਾਡ ਪਿਆਰ ਹੋ ਜੂ ਥੋੜਾ ਬਹੁਤਾ ਬਾਈ?
ਹਾਂਜੀ ਹਾਂਜੀ, ਮਾਣ ਤਾਨ ਹੋ ਜਾਊਗਾ ਜੀ।
ਠੀਕ, ਕੱਢਿਓ ਬਾਹਰੋਂ ਧੂਰੇ ਮਾੜਾ ਜਿਹਾ, ਖੋਲਿਓ ਬਾਈ ਮਾੜਾ ਜਿਹਾ। ਲੈ ਮਿੱਤਰੋ, 1,55,000 ਰੁਪਇਆ ਇਹਦੀ ਡਿਮਾਂਡ ਆ। ਸੂਣ ਵਾਲੀ ਮੈਂਹ ਆ, ਤੀਜਾ ਸੂਆ ਗਿਣ ਲਿਓ, ਦੂਜਾ ਗਿਣ ਲਿਓ, ਚੌਥਾ ਗਿਣ ਲਿਓ, ਇਹ ਤੁਹਾਡੇ ਤੇ ਡਿਪੈਂਡ ਆ। ਪਿਊਸ ਕਰੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਮੈਂਹ ਦੀ ਬਾਡੀ ਬਣਤਰ, ਲੇਵੇ ਭਾਂਡੇ ਵੱਲੋਂ ਪੂਰੀ ਓਕੇ ਦੀ ਰਿਪੋਰਟ। ਝੋਟੀ ਗਿਣ ਲਿਓ, ਮੈਂਹ ਗਿਣ ਲਿਓ, ਤੀਜਾ ਸੂਆ ਸੂਗੀ। ਲੇਵੇ ਭਾਂਡੇ ਵਾਲੀ ਮੈਂਹ ਜੇ ਦੁੱਧੋਂ ਚੱਲ ਪਈ ਤਾਂ 15-16 ਕਿਲੋ ਦੁੱਧ ਵੀ ਕੁਛ ਨਹੀਂ ਕਹਿੰਦਾ ਇਹਨੂੰ। ਤੇ ਮਿੱਤਰੋ ਕਿਉਂਕਿ ਬਰੀਕੀ ਪਤਲੀ ਚਮੜੀ ਦੀ ਜਮਾਂ ਲੇਵੇ ਭਾਂਡੇ ਵਾਲੀ ਮੈਂਹ ਆ, 1,55,000 ਰੁਪਇਆ ਡਿਮਾਂਡ ਆ, ਮੰਗਣ ਦਾ ਫਰਜ਼ ਆ, ਕਿਉਂਕਿ ਬਾਈ ਤਿਆਰ ਕੀਤੀ ਆ, ਪੱਠੇ ਪਾਏ ਆ, ਦੋ ਟਾਈਮ ਖੋਲ ਖੋਲ ਕੇ ਬੰਨੀ ਆ, ਆਸ ਤੇ ਤਿਆਰ ਕੀਤੀ ਆ। ਕਿਤੇ ਵੀ ਕੋਈ ਵੀ ਕਿਸਾਨ ਭਰਾ ਦਾ ਜਾਨਵਰ ਤਿਆਰ ਹੁੰਦਾ ਤੇ ਉਹ ਬਹੁਤ ਆਸ ਤੇ ਹੁੰਦਾ ਕਿ ਮੈਂ ਜਾਨਵਰ ਨੂੰ ਵੇਚ ਕੇ ਆਹ ਕਰੂੰਗਾ, ਜਾਂ ਫਸਲ ਤਿਆਰ ਹੁੰਦੀ ਆਪਣੀ ਤਾਂ ਆਪਾਂ ਫਸਲ ਤੇ ਬਹੁਤ ਕੁਝ ਸੋਚਿਆ ਹੁੰਦਾ, ਕਿਉਂਕਿ ਫਸਲ ਨਹੀਂ ਜਾਂ ਜਾਨਵਰ ਨਹੀਂ ਆਪਣੇ ਸੁਪਨੇ ਹੁੰਦੇ ਆ ਮਿੱਤਰੋ, ਤੇ ਸੁਪਨੇ ਪੂਰੇ ਪੈਸੇ ਨਾਲ ਹੁੰਦੇ ਆ। ਤੇ ਪੈਸਾ ਕਿੱਥੋਂ ਆਉਂਦਾ? ਪੈਸਾ ਮਿਹਨਤ ਕਰਨ ਤੋਂ ਬਾਅਦ, ਇੱਕ ਚੀਜ਼ ਤਿਆਰ ਕਰਨ ਤੋਂ ਬਾਅਦ ਉਹਨੂੰ ਵੇਚ ਕੇ, ਉਹਨੂੰ ਵਪਾਰ ਲਾਈਨ ਦੇ ਵਿੱਚ ਭੇਜ ਕੇ ਫਿਰ। ਅੱਛਾ ਮਹਾਰਾਜ ਜੀ, ਜਿਹੜੀ 2 ਨੰਬਰ ਤੇ ਮੈਂਹ ਆ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਝੋਟੀ ਜੀ।
ਠੀਕ ਆ, ਇਹਦੇ ਕਿੰਨੇ ਦਿਨ ਬਾਕੀ ਆ ਹਜੇ?
ਇਹ ਬਸ 2-4 ਦਿਨ ਲਊਗੀ ਜੀ ਵੱਧ ਤੋਂ ਵੱਧ ਜੀ, 5 ਲੈ ਜੂ ਜੀ।
ਠੀਕ ਆ। ਇਹ ਵੀ ਲਿਆਂਦੀ ਹੋਈ ਸੀ ਗੱਭਣ?
ਹਾਂਜੀ ਹਾਂਜੀ, ਇਹ ਵੀ ਲਿਆਂਦੀ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ ਸੀ ਜਦੋਂ ਲੈ ਕੇ ਆਏ, ਕਿੰਨਾ ਦੁੱਧ ਸੀ?
ਇਹ ਸੀ 7 ਕੁ ਮਹੀਨੇ ਦੀ ਸੀ, 7.25 ਮਹੀਨੇ ਦੀ ਜੀ।
ਇਹਦਾ ਦੁੱਧ ਨਹੀਂ ਚੋਇਆ ਤੁਸੀਂ ਹੈ?
ਨਹੀਂ ਨਹੀਂ, ਇਹ ਤਾਂ ਦੁੱਧ ਛੱਡੂ ਸੀ ਜੀ ਇਹ।
ਠੀਕ ਆ, ਦੁੱਧੋਂ ਡਰਾਈ ਹੋਈ ਸੀ। ਠੀਕ ਆ ਮਹਾਰਾਜ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦਾ ਕੀ ਰੇਟ ਰਹੂਗਾ ਜੀ?
ਇਹਦਾ 1.45 ਮੰਗਦੇ ਆ ਜੀ।
ਠੀਕ ਹੈ, ਮਾਣ ਤਾਨ ਹੋ ਜੂ ਵਿੱਚੋਂ ਜੀ?
ਹਾਂਜੀ, ਕੋਈ ਮਾਣ ਤਾਨ ਹੋ ਜੂਗਾ ਜੀ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਇਹਨੂੰ ਵੀ, ਖੋਲਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਵਾਲੀ ਆ, ਲੇਵੇ ਭਾਂਡੇ ਵਾਲੀ ਆ, ਕਰਮਾਂ ਵਾਲੀ, ਬਣਦੀ ਤਣਦੀ, ਬਾਡੀ ਬਣਤਰ ਵਾਲੀ ਆ। ਓਕੇ ਦੀ ਰਿਪੋਰਟ, ਖੁੱਲੀ ਡੁੱਲੀ ਝੋਟੀ ਆ ਜਿੰਨੀ ਹੈਗੀ ਆ। ਥਣ ਲੇਵੇ ਦੀ ਕੁਆਲਿਟੀ ਵੱਲੋਂ ਚੰਗੀ ਆ ਜਿੰਨੀ ਹੈਗੀ ਕਰਮਾਂ ਵਾਲੀ, ਦੇਖ ਸਕਦੇ ਆ ਮਿੱਤਰੋ ਤੁਸੀਂ। ਹੁਣ ਤੁਹਾਨੂੰ ਤੋਰ ਕੇ ਵਿਖਾ ਦਿਆਂ ਕਿਉਂਕਿ ਮਈਆਂ ਥੋੜ੍ਹੀਆਂ ਬੰਨੀਆਂ। ਲੈ ਮਿੱਤਰੋ, ਦੇਖ ਸਕਦੇ ਆ ਕਰਮਾਂ ਵਾਲੀ ਝੋਟੀ ਸੋਹਣੀ ਸੁਨੱਖੀ, 1,45,000 ਰੁਪਿਆ ਡਿਮਾਂਡ ਆ ਇਹਦੀ ਕਰਮਾਂ ਵਾਲੀ ਦੀ। ਲੇਵੇ ਭਾਂਡੇ ਵਾਲੀ ਝੋਟੀ ਆ, ਦੁੱਧ ਦੇ ਝੋਟੀ ਨੇ ਵੀ 11 12 12 13 ਇੱਥੇ ਜੇ ਪਾਈ ਜਾਣਾ ਟੌਰਾਂ ਨਾਲ, ਕਿਉਂਕਿ ਮਿੱਤਰੋ ਥਣ ਲੇਵਾ ਚੰਗਾ ਲੱਗਾ ਹੋਇਆ ਭਲਾਂ ਦੇ ਵਿੱਚ ਆ। ਇਹ ਉਹਦੇ ਨਾਲੋਂ ਲੱਗਦਾ ਪਹਿਲਾਂ ਸੂਪੂਗੀ ਇੱਕ ਅੱਧਾ ਦਿਨ, ਹਨਾ?
ਹਾਂਜੀ, ਇਹ 5 ਕੁ ਦਿਨ ਲਊ ਜੀ, ਉਹ ਬਸ ਕੋਈ 5-7 ਦਿਨ ਇੱਕ ਦੋ ਦਿਨ ਵੱਧ ਲਈ ਜੀ।
ਨਹੀਂ ਠੀਕ ਆ ਬਾਈ, ਠੀਕ ਆ। ਥਣ ਜ਼ਰੂਰ ਤੋਂ ਇੱਕ ਨਜ਼ਦੀਕ ਤੋਂ ਵਿਖਾ ਦਿਓ ਮਿੱਤਰੋ, ਉਹ ਤੁਸੀਂ ਪਾਸ ਕਰ ਲੈਣੀ ਆ ਹਰ ਇੱਕ ਪੱਖ ਤੋਂ ਅੱਗੇ ਦੇਖ ਸਕਦੇ ਆ। ਯੂਜ਼ ਕਰ ਲਿਆ। ਲੈ ਮਿੱਤਰੋ, ਇਹ ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ।
ਤਵੰਗਾ ਵਿੱਚ।
ਦੋਵਾਂ ਜਾਨਵਰਾਂ ਦੀ ਫੁੱਲ ਡਿਟੇਲ, ਫੁੱਲ ਜਾਣਕਾਰੀ ਲੈਤੀ ਆ। ਹੁਣ ਮਾਲਕ ਦਾ ਨੰਬਰ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਹੈ ਗੱਲਬਾਤ। ਬਾਈ ਨੰਬਰ ਦੱਸਿਓ ਕਿਹੜਾ ਜੀ ਆਪਣਾ?
ਆਪਣਾ ਨੰਬਰ 98781 ਜੀ 12061 ਜੀ।
ਜੀ। 98781 120 61।
61 ਜੀ। ਹਾਂਜੀ,
98782 12061।
81 98781 ਜੀ।
98781 12061, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
98781 ਤੇ 12061 ਪੈਂਦੀ ਹੈ ਮਿੱਤਰੋ ਹਰੀਕੇ ਕਲਾਂ ਤੋਂ ਆ 10 ਕਿਲੋਮੀਟਰ ਦੀ ਵਾਟ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਖੋਖਰ, ਜ਼ਿਲ੍ਹਾ ਹੈਗਾ ਵਾ ਮੁਕਤਸਰ, ਨੇੜੇ ਹੈਗਾ ਵਾ ਹਰੀਕੇ ਕਲਾਂ ਪਿੰਡ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਘਰੇਲੂ ਪਰਿਵਾਰ ਆ। ਮਿੱਤਰੋ, ਇੱਕ ਆਹ ਤਵੀਆਂ ਵੀ ਬਾਈ ਦੀਆਂ ਵਿਕਾਊ ਆ। ਕਿਹੜੀਆਂ ਕਿੰਨੀਆਂ ਇਹ?
ਇਹ 16 ਤਵੀਆਂ ਜੀ।
16 ਤਵੀਆਂ, ਠੀਕ ਆ ਬਾਈ। ਤੇ ਤਵੇ ਮੰਨ ਲਾ 30 ਕੁ ਪੈਸੇ 20 ਪੈਸੇ ਘਸੇ ਆ, ਹਨਾ?
ਬਸ ਹਾਂਜੀ, ਅੱਧੇ ਕੁ ਨੂੰ ਹੋਏ ਗਏ ਜੀ, ਅੱਧੇ ਤੋਂ ਵੱਧ ਹੀ ਆ ਥੋੜੇ।
ਅੱਧੇ ਲਾ ਲਾ ਤੂੰ, ਸਹੀ ਆ। ਹਾਂਜੀ।
ਹਾਂਜੀ,
ਅੱਛਾ ਵੀਰੇ, ਕੀ ਰੇਟ ਰਹੂਗਾ ਇਹਦਾ ਬਾਈ?
ਇਹ 30,000 ਰੁਪਏ ਦੇ ਦੇਂਗੇ ਜੀ।
30,000 ਦੇ ਦੇ ਦਿਆਂਗੇ, ਠੀਕ ਆ ਬਾਈ। ਲੈ ਵੀ ਮਿੱਤਰੋ, 16 ਤਵੀਆਂ ਨਾ, 16 ਤਵੀਆਂ, 30,000 ਰੁਪਏ ਦੀ ਡਿਮਾਂਡ ਆ, ਦੇਖ ਸਕਦੇ ਆ।
ਹਾਂਜੀ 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 ਹਾਂਜੀ।
ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਇਹ ਜਿਹੜੇ ਭਰਾ ਕਿੱਤਾ ਕਰਦੇ ਆ ਜਾਂ ਖੇਤੀ ਨਾਲ ਜੁੜੇ ਹੋਏ ਉਹਨਾਂ ਭਰਾਵਾਂ ਨੂੰ ਜੇ ਚੀਜ਼ ਚਾਹੀਦੀ ਹੈ ਤਾਂ ਲੈ ਸਕਦੇ ਹੋ ਤੁਸੀਂ ਮਿੱਤਰੋ। ਇਹ ਜਿਹੜੇ ਵਿਕਾਊ ਆ 16 ਤਵੀਆਂ, ਮੰਨ ਲਾ 30,000 ਰੁਪਏ ਡਿਮਾਂਡ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।